ਇਹ ਜੀ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਧਰਨਾ ਲਾ ਚੁੱਕੇ ਹਾਂ ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ ਹੁਣ ਅਸੀਂ ਇਸ ਕਰਕੇ ਫੈਕਟਰੀ ਦੇ ਅੱਗੇ 메ਨ ਗੇਟ ਤੇ ਪਕਾਧਰ ਨਾ ਲਗਾ ਦਿੱਤਾ 4 ਤਰੀਕ ਤੋਂ ਕਿਸਾਨ ਮਜੂਸ਼ਗਾ ਸੁਖਮੇਤੀ ਜਾਂ ਜਿਹੜਾ ਪ੍ਰਧਾਨ ਲਿਖਿਆ ਅਗਰੇ ਲੱਜ ਧਰਨਾ ਲਗਾਇਆ ਹੋਇਆ ਮੈਨੂੰ ਮੁਸ਼ਕਲ ਬਾਤ ਕੀ ਕਹਿਣਾ ਪਵੇ ਹਾਲ ਤੇ ਤਕਰੀਬ ਹੋ ਗਿਆ ਸਾਡੇ ਪਿੰਡ ਦੇ ਬੰਦਿਆਂ ਨੂੰ ਖਰਾਸਮੇਟ ਹੁੰਦਿਆਂ ਨੂੰ ਲੋਕਿ ਸਾਡੇ ਪਿੰਡ ਜਿਹੜੀ ਇੱਕ ਫੈਕਟਰੀ ਲੱਗਦੀ ਆ ਇਦਾਂ ਨਾ ਕੈਂਸਰ ਫੈਕਟਰੀ ਹੋ ਜਾਏ ਸਾਰੇ ਪੰਜਾਬ ਦੇ ਵਿੱਚੇ ਵੈਸੇ ਰੌਲਾ ਪਿਆ ਹੋਇਆ ਬੋਟਾਂ ਦਾ ਟਾਈਮ ਆ ਹੁਣ ਲਗਾਇਆ ਹੋਇਆ ਇਹਦੇ ਬਾਰੇ ਕੀ ਕਹਿੰਦੇ ਇਹ ਜੀ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਧਰਨਾ ਲਾ ਚੁੱਕੇ ਹਾਂ ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ ਹੁਣ ਅਸੀਂ ਇਸ ਕਰਕੇ ਫੈਕਟਰੀ ਦੇ ਅੱਗੇ ਮੇਨ ਗੇਟ ਤੇ ਹੀ ਪਕਾਦਰ ਨਾ ਲਗਾ ਦਿੱਤਾ 4 ਤਰੀਕ ਤੋਂ ਜਿਵੇਂ ਕਿ ਪਹਿਲਾਂ ਵੀ ਤੁਸੀਂ ਧਰਨਾ ਲਗਾ ਚੁੱਕੇ ਹੋ ਤੁਸੀਂ ਕਹਿੰਦੇ ਕੋਈ ਸਾਡੀ ਸੁਣਦਾ ਨਹੀਂ ਹੈਗਾ ਹੁਣ ਤੁਹਾਨੂੰ ਕਿਵੇਂ ਲੱਗਦਾ ਕਿ ਜੇ ਫੈਕਟਰੀ ਦੇ ਸਾਹਮਣੇ ਲਾਇਆ ਧਰਨਾ ਹੁਣ ਕਿਵੇਂ ਸੁਣੀ ਜਾਊਗੀ ਸੁਣੀ ਜਾਊਗੀ ਜੀ ਕੋਈ ਗੱਲੀ ਹੌਲੀ ਹੌਲੀ ਕਰਦੇ ਹਾਂ ਬੋਟਾਂ ਅੱਗੇ ਬੋਟਾਂ ਆ ਰਹੀਆਂ ਨੇ ਜੀ ਅਸੀਂ ਹੋਰ ਵੀ ਕਈ ਵਿਚਾਰਾ ਕਰ ਰਹੇ ਹਾਂ ਅਸੀਂ ਹੱਦ ਵਾਲੇ ਸਾਰੇ ਪਿੰਡਾਂ ਵਿੱਚ ਜਿਵੇਂ 10 12 ਪਿੰਡ ਨੇ ਹੋ ਸਕਦਾ ਅਸੀਂ ਲਗਭਗ ਬੋਟਾਂ ਦਾ ਬਾਈਕਾਟ ਕਰ ਦਈਏ ਵੀ ਅਸੀਂ ਇਹਨਾਂ ਨੂੰ ਵੋਟ ਪਾਉਣੀ ਹੀ ਨਹੀਂ ਪਰ ਇਹ ਤਾਂ ਤੁਹਾਨੂੰ ਕੀ ਸਰਕਾਰ ਇਹ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਵੇਂ ਕੋਈ ਤੁਹਾਡੇ ਕੋਲ ਰਾਏ ਨਹੀਂ ਲੀਡਰ ਆਉਂਦੇ ਨੇ ਨੇਤਾ ਆਉਂਦੇ ਨੇ ਤਾਂ ਕੀ ਤੁਸੀਂ ਕੋਈ ਕਿਸੇ ਦਾ ਕੋਈ ਤੜਾ ਲੈ ਕੇ ਜਾਂਦਾ ਵੀ ਤੁਹਾਡੀ ਫੈਕਟਰੀ ਬੰਦ ਕਰਾਵਾਂਗੇ ਜਾਂ ਸੱਤਾਧਾਰੀ ਪਾਰਟੀ ਕੋ ਕਹਿੰਦੀ ਹੋ ਨਹੀਂ ਸਾਡੇ ਕੋਲ ਆਉਂਦੇ ਨਹੀਂ ਜੀ ਇੱਕ ਦੋ ਇੱਕ ਦੋ ਪਾਰਟੀਆਂ ਦੇ ਨਹੀਂ ਡਰਾਏ ਨੇ ਅਸੀਂ ਬਰ ਉਹਨਾਂ ਨੇ ਸਟੇਜ ਤੇ ਨਹੀਂ ਬੋਲਣ ਦਿੰਦੇ ਜੀ ਅਸੀਂ ਆਪਣੇ ਨੂੰ ਕਹਿੰਦੇ ਹਾਂ ਸਾਡੇ ਵਿੱਚ ਬੈਠ ਕੇ ਵਿਚਾਰ ਦੋ ਤੁਸੀਂ ਜਿਹੜਾ ਸਾਨੂੰ ਜੇ ਮੰਨ ਲਓ ਅਸੀਂ ਵੋਟਾਂ ਪਾਵਾਂਗੇ ਮੰਨ ਲਓ ਇਹ ਜੀ ਗੱਲ ਹੈ ਜਿਹੜਾ ਸਾਨੂੰ ਲੱਗਿਆ ਵੀ ਸਾਡਾ ਕੰਮ ਕੋਈ ਕਰਵਾ ਸਕਦਾ ਸਾਡੇ ਸਹੀ ਗੱਲ ਕਰਦਾ ਅਸੀਂ ਪਾਵੀ ਦਵਾਂਗੇ ਨਹੀਂ ਪੱਕਾ ਬਾਈਕਾਊਟ ਹੋਊਗਾ ਜੀ ਸਾਰਿਆਂ ਦਾ ਇਹਨਾਂ ਦੇ ਧਰਨਾ ਲਗਾਇਆ ਹੋਇਆ ਹੈ ਕਿ ਕੋਈ ਤੁਹਾਡੇ ਧਰਨੇ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੋਈ ਜੀ ਕੁਝ ਹੋ ਰਿਹਾ ਸਾਜ਼ਿਸ਼ ਹੋ ਰਹੀ ਹੈ ਕੁਝ ਵੀ ਇਹ ਤੱਕ ਤਾਂ ਕੋਈ ਐਡੀ ਗੱਲ ਨਹੀਂ ਕੋਈ ਹੋਈ ਜੀ ਮੰਨ ਲਓ ਅਸੀਂ ਨਹੀਂ ਪਤਾ ਲੱਗਿਆ ਮੰਨ ਲਓ ਸਾਡੇ ਆਪਸ ਤਰਕਾਂ ਸੀ ਪੂਰਾ ਜੇ ਕੋਈ ਗਲਤ ਗੱਲ ਹੋ ਜਾਂਦੀ ਹੈ ਦੀ ਨਾਮ ਹੈ ਤੁਹਾਡਾ ਮੈਂ ਸੰਤੋਖ ਸਿੰਘ ਨਾਗਰਾ ਕਿਸਾਨ ਨਿਯੋਜਕਾ ਸਿਕਮਿਟੀ ਜਿਲ੍ਹਾ ਪ੍ਰਧਾਨ ਹਾਂ ਮੈਂ ਕਹਿੰਦਾ ਲੱਜੇ ਤਰਨਾ ਲਗਾਇਆ ਹੋਇਆ ਪਿੰਡ ਮਸ਼ਕਾਬਾ ਦੇ ਵਿੱਚ ਕੀ ਕਹਿਣਾ ਚਾਹੁੰਦੇ ਜਿਹਦੀ ਵਿੱਚ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਤਕਰੀਬਨ ਸੁਣ ਦੇ ਵਿੱਚ ਆਉਂਦਾ ਵੀ 40-41 ਫੈਕਟਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਲੱਗ ਰਹੀਆਂ ਨੇ ਇਹ ਇਹਦਾ ਨਾਮ ਅਸੀਂ ਦਿੱਤਾ ਕੈਂਸਰ ਫੈਕਟਰੀ ਜਿੱਥੇ ਵੀ ਇਹ ਲੱਗਣੀ ਸ਼ੁਰੂ ਹੋ ਗਈ ਔਰ ਜਿਹੜੀ ਵੀ ਫੈਕਟਰੀ ਨੇ ਬਰਕ ਕਰਨਾ ਸ਼ੁਰੂ ਕਰ ਦਿੱਤਾ ਜਿਵੇਂ ਕੰਧੇ ਰਾਜੀ ਰਾਜਪੂਤਾਂ ਦੇ ਵਿੱਚ 2 ਸਾਲ ਪਹਿਲਾਂ ਉਹਦਾ ਸ਼ੁਰੂ ਕੰਮ ਹੋਇਆ 2 ਸਾਲ ਉਹਨੂੰ ਤਕਰੀਬਨ ਬਰਕ ਕਰਦੀਨ ਹੋ ਗਏ ਜਦੋਂ ਹੌਲੀ ਹੌਲੀ ਪਿੰਡ ਦੇ ਵਿੱਚ ਉਹਦਾ ਅਫੈਕਟ ਪੈਣਾ ਸ਼ੁਰੂ ਹੋਇਆ ਉਹਨੇ ਨਿਖਾਨ ਕਰਨਾ ਸ਼ੁਰੂ ਕਰ ਦਿੱਤਾ ਅੱਜ ਦਿਨ ਜਾ ਕੇ ਦੇਖ ਲਓ ਉਹ ਫੈਕਟਰੀ ਦੇ ਮੂਹਰੇ ਵੀ ਧਰਨਾ ਲੱਗੇ ਆਇਆ 2 ਦਿਨ ਹੋ ਗਏ ਸਾਰਾ ਇਲਾਕਾ ਉੱਥੇ ਇਕੱਠਾ ਹੋ ਚੁੱਕਿਆ ਉਸ ਕਰਕੇ ਜਿਹੜੀ ਇਹ ਫੈਕਟਰੀ ਹੈ ਪਿੰਡ ਮੁਸ਼ਕਾ ਦੇ ਵਿੱਚ ਲੱਗ ਰਹੀ ਹੈ ਇਹ ਵੀ ਅਸੀਂ ਭਰਾ ਨੂੰ ਬਹੁਤ ਬੇਨਤੀਆਂ ਕਰਦੇ ਆਂ ਕਈ ਦਿਨਾਂ ਤੋਂ ਇੱਥੇ ਧਰਨਾ ਲੱਗਿਆ ਪਹਿਲਾਂ ਇਹਨਾਂ ਨੇ ਥੋੜਾ ਜਿਹਾ ਹਾਈਵੇ ਵੀ ਲਾਇਆ ਸੀਗਾ ਤੇ ਉਹਨੂੰ ਕਿਸੇ ਪ੍ਰੋਬਲਮ ਕਰਕੇ ਉੱਥੋਂ ਇਹਨਾਂ ਨੇ ਚੁੱਕ ਲਿਆ ਪਰ ਹੁਣ ਅਸੀਂ ਜਿਹੜਾ ਇੱਥੇ ਧਰਨਾ ਲਾਇਆ ਹੈ ਬਹੁਤ ਸਾਰੀਆਂ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਇਹਦੇ ਵਿੱਚ ਦਸ ਚੁੱਕੀਆਂ ਨੇ ਪੂਰਾ ਨਗਰ ਪੂਰਾ ਇਲਾਕਾ ਕਈ ਪਿੰਡਾਂ ਦੇ ਲੋਕ ਇਹ ਧਰਨੇ ਦੇ ਵਿੱਚ ਸ਼ੂਰੀਅਤ ਕਰ ਰਹੇ ਨੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆਂ ਵੀ ਜਿਹੜੀ ਇਹ ਫੈਕਟਰੀ ਬੰਦ ਹੋਈ ਹੈ ਅਜੇ ਦੁੱਲੇ ਵੇੜਾਂ ਦਾ ਮੇਰਾ ਦਾ ਕੁਝ ਨਹੀਂ ਵਿਗੜਿਆ ਇਹ ਭਰਾ ਨੂੰ ਵੀ ਅਸੀਂ ਰੋਜ਼ ਹਰੋਜ਼ ਇੱਥੇ ਜਦੋਂ ਬੋਲਦੇ ਆ ਬੇਨਤੀ ਕਰਦੇ ਆ ਵੀ ਇਹਨੂੰ ਇੱਥੇ ਬੰਦ ਕਰ ਦੇ ਛੱਪ ਕਰ ਦੇ ਇਹਨੂੰ ਅਸੀਂ ਨਹੀਂ ਚੱਲਣ ਦਵਾਗੇ ਨਾਖਰੇ ਜਿਵੇਂ ਕਿ ਬਹੁਤ ਵਾਰ ਪਹਿਲਾਂ ਧਰਨਾ ਲੱਗ ਚੁੱਕੇ ਆ ਪ੍ਰਸ਼ਾਸਨ ਨੂੰ ਮਿਲ ਵੀ ਚੁੱਕੇ ਨੇ ਸੈਕਟਰੀ ਜੀ ਆ ਕੇ ਮਿਲਿਆ ਜਾ ਚੁੱਕੇ ਆ ਪਰ ਕੋਈ ਮੰਗ ਪੂਰੀ ਨਹੀਂ ਹੋਈ ਮਗਰ ਨੂੰ ਕੀ ਲੱਗਦਾ ਕਿ ਹੁਣ ਜੇ ਧਰਨਾ ਲੱਗੇਗਾ ਤਾਂ ਕੋਈ ਮੰਗ ਪੂਰੀ ਹੋਵੇਗੀ ਇਹਦੇ ਆ ਰੋਤਨੇ ਉਹ ਗੱਲਾਂ 'ਚ ਬਹੁਤ ਫਰਕ ਹੈ ਜੀ ਅਸੀਂ ਹੁਣ ਡਟ ਗਏ ਇੱਕ ਸਾਲ ਜਥੇਬੰਦੀਆਂ ਪਹਿਲਾਂ ਇਹ ਪਿੰਡ ਦੇ ਜਿਹੜੇ ਨਗਰ ਦੇ ਲੋਕਾਂ ਨੇ ਇਹ ਫੈਸਲਾ ਲਿਆ ਸੀ ਨਹੀਂ ਇੱਕ ਜਥੇਬੰਦੀ ਬੈਠੀ ਸੀ ਚਲੋ ਉਹਨਾਂ ਨੇ ਵੀ ਗਲਤ ਫੈਸਲਾ ਮੈਂ ਤਾਂ ਪਹਿਲੇ ਹੀ ਮੰਨਿਆ ਸੀ ਗਲਤ ਫੈਸਲਾ ਉਹ ਜਥੇਬੰਦੀ ਨੂੰ ਇਹ ਵਿਚਾਰ ਲੈਣਾ ਚਾਹੀਦਾ ਸੀ ਮਸਲਾ ਗੰਭੀਰ ਹੈ ਤੇ ਨੂੰ ਅਸੀਂ ਕਿਸੇ ਵੀ ਕੀਮਤ ਤੇ ਅਸੀਂ ਡਟ ਗਏ ਨਹੀਂ ਪਿੱਛੇ ਹਟਾਂਗੇ ਤੁਹਾਨੂੰ ਦਾਅਵੇ ਨਾਲ ਕਹਿੰਦਾ ਫੈਕਟਰੀ ਬੰਦ ਹੋਊਗੀ ਅੱਜ ਹੋ ਜਾ ਕੱਲ ਹੋ ਜਾ ਅਸੀਂ ਤਾਂ ਬਾਰ-ਬਾਰ ਕਹਿੰਦੇ ਆ ਵੀ ਕਿਉਂ ਨੁਕਸਾਨ ਕਰਦੇ ਆ ਲੋਕਾਂ ਦਾ ਇਹ ਦੌਰ ਚੱਲ ਰਿਹਾ ਹੈ ਰਾਜਨੀਤਿਕ ਪਾਰਟੀਆਂ ਆ ਰਹੀਆਂ ਨੇ ਕੀ ਸੁਣਾਗਾ ਅਸੀਂ ਇਹ ਤਾਂ ਤਕਰੀਬਨ ਮੈਂ ਕੱਲ ਇਹਨਾਂ ਦੀ ਵਿਚਾਰ ਸੋਣੀ ਮੀਟਿੰਗ ਹੋਈ ਹੈ ਪਿੰਡ ਨੇ ਵਾਈਕਟ ਕਰ ਦਿੱਤਾ ਇਲੈਕਸ਼ਨ ਦਾ ਇਹ ਇੱਕ ਬਹੁਤ ਵੱਡਾ ਲੋਕਤੰਤਰ ਨੂੰ ਕਲੰਕ ਲੱਗਿਆ ਜਿਹੜਾ ਕਹਿੰਦੇ ਨੇ ਲੋਕਾਂ ਨੇ ਦੁਖੀ ਹੋ ਕੇ ਫੈਸਲਾ ਲਿਆ ਇਹ ਕੋਈ ਐਵੇਂ ਫੈਸਲਾ ਨਹੀਂ ਹੈਗਾ ਬਹੁਤ ਵੱਡੀ ਗੱਲ ਹੈ ਇਲੈਕਸ਼ਨ ਦਾ ਹੋਣ ਲੋਕਤੰਤਰ ਇਹ ਲੋਕ ਕਹਿੰਦੇ ਆਲੇ ਜਿਹੜੇ ਵੋਟਾਂ ਮੰਗਦੇ ਫਿਰਦੇ ਨੇ ਸਾਰੇ ਪਿੰਡ ਨੇ ਕਿ ਸ਼ਾਇਦ ਇਲਾਕਾ ਉਧਰ ਰਤਨਹਾਰੀਆਂ ਵਿੱਚ ਵੀ ਇਹੀ ਕੁਝ ਹੋਇਆ ਉੱਥੇ ਬਹੁਤ ਸਾਰੇ ਪਿੰਡਾਂ ਨੇ ਵੋਟਾਂ ਦਾ ਬਾਈਕਟ ਕਰਤਾ ਮੇਰਾ ਨਾਮ ਕਰਮਜੀਤ ਸਿੰਘ ਉੱਤਰ ਹਰੀ ਸਿੰਘ ਮੈਂ ਇਸ ਪਿੰਡ ਦਾ ਹੀ ਵਸਨੀਕ ਕਮੁਸਕਾਬਾ ਦਾ ਜ਼ਿੰਮੇਤਦਾਰ ਨਾ ਲੱਗਿਆ ਹੋਇਆ ਕੀ ਕਹਿਣਾ ਚਾਹੁੰਦਾ ਤਰਨਾ ਤਰਨਾ ਅੱਜ ਦਾ ਨਹੀਂ ਲੱਗਿਆ ਹੋਇਆ ਤਰਨਾ ਤਾਂ ਮੇਰੇ ਹਿਸਾਬ ਨਾਲ ਸਾਲ ਤੇ ਤਕਰੀਬ ਹੋ ਗਿਆ ਸਾਡੇ ਪਿੰਡ ਦੇ ਬੰਦਿਆਂ ਨੂੰ ਹਰਾਸਮਿੰਟਰ ਹੁੰਦੇ ਹਨ ਕਿਉਂਕਿ ਸਾਡੇ ਪਿੰਡ ਜਿਹੜੀ ਕਿ ਫੈਕਟਰੀ ਲੱਗਦੀ ਆ ਜਿਹਦਾ ਨਾਮ ਕੈਂਸਰ ਫੈਕਟਰੀ ਹੋ ਗਿਆ ਇਹ ਸਾਰੇ ਪੰਜਾਬ ਦੇ ਵਿੱਚ ਇਹ ਵੈਸੇ ਰੌਲਾ ਪਿਆ ਹੋਇਆ ਬੋਟਾਂ ਦਾ ਟਾਈਮ ਆ ਹੁਣ ਸਾਰੇ ਪੰਜਾਬ ਦੇ ਵਿੱਚ ਥਾਂ ਥਾਂ ਜਿੱਥੇ ਜਿੱਥੇ ਫੈਕਟਰੀਆਂ ਲੱਗਦੀਆਂ ਨੇ ਧਰਨੇ ਲੱਗਦੇ ਨੇ ਕਿਵੇਂ ਸਾਡੇ ਪਿੰਡ ਦੇ ਬਾਹਰਲੇ ਪਿੰਡਾਂ 'ਚ ਜਿੱਥੇ ਫੈਕਟਰੀਆਂ ਲੱਗੀਆਂ ਜਾ ਕੇ ਦੇਖਿਆ ਹੈ ਵੀ ਇਹ ਪ੍ਰਦੂਸ਼ਣ ਬਹੁਤ ਕਰਦੀ ਆ ਤੇ ਗੰਦਗੀ ਮੱਖੀਆਂ ਬਹੁਤ ਆਉਂਦੀਆਂ ਨੇ ਪਿੰਡ 'ਚ ਬਿਮਾਰੀਆਂ ਫੈਲਣਗੀਆਂ ਇਹਦੇ ਕਰਕੇ ਸਾਡੇ ਪਿੰਡਦਿਆਂ ਨੇ ਧਰਨਾ ਲਾਇਆ ਹੋਇਆ ਵੀ ਇਹ ਫੈਕਟਰੀ ਬੰਦ ਕੀਤੀ ਜਾਵੇ ਪਤਾ ਨਾ ਲੱਗਿਆ ਹੁੰਦਾ ਕਿ ਸੁਣੀ ਕਿਉਂ ਨਹੀਂ ਜਾ ਰਹੀ ਚਲਕੇ ਇੰਨੀ ਵਾਰ ਮੰਗਾ ਰੱਖ ਚੁੱਕੇ ਆ ਪ੍ਰਸ਼ਾਸਨ ਨੂੰ ਮਿਲ ਚੁੱਕੇ ਪਤਾ ਨਹੀਂ ਕੀ ਗੱਲ ਹੈ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਦਾ ਬਹੁਤ ਵਧੀਆ ਨਾਅਨ ਸੀਗਾ ਲੋਕਾਂ ਨੇ ਬੜੀ ਰੀਜ ਨਾਲ ਵੋਟਾਂ ਪਾਈਆਂ ਨੇ ਬਈ ਸਰਕਾਰ ਵਧੀਆ ਬਣ ਗਈ ਲੋਕਾਂ ਦੀਆਂ ਗੱਲਾਂ ਸੁਣੂ ਪਰ ਹਜੇ ਤੱਕ ਸਾਡੇ ਪਿੰਡ ਦੇ ਵਿੱਚ ਨਾ ਕੋਈ ਰਾਜਨੀਤਿਕ ਬੰਦਾ ਆਇਆ ਨਾ ਕੋਈ ਸਰਕਾਰ ਦੇ ਤਰਫ ਤੇ ਕਿਸੇ ਨੇ ਉਹ ਕਰੀਆ ਗੱਲਬਾਤ ਕੋਈ ਇਸ ਧਰਨੇ ਨੂੰ ਹਟਾਉਣ ਦੀ ਨਾ ਸਾਡੀ ਮਦਦ ਕਰਨ ਦੀ ਤੇ ਇੱਕ ਪ੍ਰਸ਼ਾਸਨ ਜਰੂਰ ਫਿਰਦਾ ਰਿਹਾ ਪ੍ਰਸ਼ਾਸਨ ਵੀ ਇਹੀ ਗੱਲ ਕਹਿੰਦਾ ਰਿਹਾ ਕਿ ਇਨੂੰ ਲੱਗ ਜਾਣ ਦੋ ਬਾਅਦ ਇਹਦੇ ਨੁਕਸਾਨ ਹੋਏ ਫੇਰ ਅਸੀਂ ਦੇਖਾਂਗੇ ਫੇਰ ਕੀਨੇ ਦੇਖਣੇ ਨੇ ਪੰਜਾਬ ਸਰਕਾਰ ਨੇ ਅੱਜ ਤੱਕ ਕੋਈ ਕਿਸੇ ਦੀ ਨਹੀਂ ਆ ਕੇ ਸੁਣੀ ਹੁਣ ਇਹ ਧਰਨਾ ਕੱਪਤਾ ਚੱਲੇਗਾ ਇਹ ਧਰਨਾ ਤਾਂ ਜੀ ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ ਉਹਨਾਂ ਚਿਰ ਸਾਡੇ ਪਿੰਡਦਿਆਂ ਨੇ ਮਤਵਲ ਕਸਮ ਲੈਵਲ ਦਾ ਹੀ ਕੰਮ ਕਰ ਲਿਆ ਕਸਮੇ ਖਾਲੀ ਵੀ ਅਸੀਂ ਬਹੁਤ ਸਿਆਣੇ ਬੰਦੇ ਨੇ ਜਿਹੜੇ ਬਜ਼ੁਰਗ ਨੇ ਬੈਠੇ ਮਾਤਾਂ ਬੈਠੀਆਂ ਨੇ ਜਵਾਨ ਬੈਠੇ ਨੇ ਆਪਣੇ ਕੰਮਕਾਰ ਛੱਡੀ ਬੈਠੇ ਨੇ ਵੀ ਉਹਨਾਂ ਚਿਰ ਅਸੀਂ ਧਰਨਾ ਨਹੀਂ ਚੱਕਣਾ ਜਿੰਨਾ ਚਿਰ ਇਹ ਫੈਕਟਰੀ ਨਹੀਂ ਬੰਦ ਹੁੰਦੀ